ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਇਹ ਸਹਿਣੇ ਦੇ ਲਾਗੇ ਆ, ਮੇਨ ਸੜਕ ਦੇ ਉੱਪਰ ਹੀ ਆ ਜੀ ਗਿੱਲ ਕੋਠੇ, ਠੀਕ ਹੈ ਜੀ। ਇੱਕ ਭੈਣ ਕੋਲ ਤਾਜੀ ਸੂਈ ਗਾਂ ਜੀ, ਠੀਕ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ, ਕਰਦੇ ਆਪਾਂ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਨਾਮ?
ਨਾਮ ਪਰਮਜੀਤ ਕੌਰ।
ਪਿੰਡ?
ਪਿੰਡ ਗਿੱਲ ਕੋਠੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਇਹ ਗਾਂ ਦੀ ਦੱਸੋ ਜੀ ਜਾਣਕਾਰੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਅੱਜ ਛੇਵਾਂ ਦਿਨ ਆ ਵੀਰੇ।
ਠੀਕ ਹੈ ਜੀ।
ਹਾਂ।
ਤੇ ਦੁੱਧ ਕਿੰਨਾ ਕੁ ਹੋਊਗਾ ਜੀ?
ਪਹਿਲੇ ਸੂਏ 12 ਲੀਟਰ, ਭਾਵੇਂ ਦੀ ਅਗਲਾ ਚਾਰ ਡੰਗ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂ।
ਰੇਟ ਜੀ ਇਹਦਾ?
ਰੇਟ ਇਹਦਾ 46,000।
ਮਾਣ ਤਾਣ ਹੋ ਜੂਗਾ ਜੀ ਹੋਰ?
ਮਾਣ ਤਾਣ ਮਾੜਾ ਮੋਟਾ ਕਰਾਂਗੇ।
ਠੀਕ ਹੈ ਜੀ। ਤੋਰ ਦਿਓ ਜੀ। ਲਓ ਜੀ।
ਥੋੜੀ।
ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਠੀਕ ਹੈ ਨਾ। ਮਗਰ ਬੱਚਾ ਕੀ ਹੈ ਜੀ?
ਬੱਚਾ ਜੀ।
ਬੱਸਾ, ਬੱਸਾ, ਮਗਰ ਬੱਸਾ ਜੀ। ਲਓ ਜੀ।
ਦੁੱਧ ਤੇ ਉਹ 17-18 ਲੀਟਰ ਜੀ।
ਠੀਕ ਹੈ ਜੀ, ਠੀਕ।
ਹਜੇ ਕੱਲੇ ਕੱਖਾਂ ਤੇ ਹੀ ਆ।
ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਲੇਵਾ।
ਇੱਕ ਪਹਿਲੇ ਸੂਏ ਆ।
ਠੀਕ ਹੈ ਜੀ, ਪਹਿਲੇ ਸੂਏ ਆ, ਠੀਕ ਹੈ ਜੀ। ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਪਹਿਲੇ ਸੂਏ ਆ ਬੱਸੀ। ਠੀਕ ਹੈ ਜੀ। ਲਓ ਜੀ, ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਲਓ ਜੀ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਕੱਦਾਵਰ।
ਹਾਂਜੀ।
ਬੈੜੀ ਪੂਰੀ ਕੱਦਾ।
ਠੀਕ ਹੈ ਜੀ, ਕੱਦਾਵਰ ਦਿਖੀ ਜਾਂਦਾ ਜੀ, ਉਹ ਤਾਂ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾਇਆ।
ਹਾਂ।
ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਹਨਾ, ਤੇ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਜੀ। ਲਓ ਜੀ, ਠੀਕ ਹੈ ਜੀ। ਲਓ ਜੀ, ਠੰਡੀ ਸੀਲ ਆ ਪੂਰੀ। ਠੀਕ ਹੈ ਜੀ। ਲਓ ਜੀ, ਭੈਣ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.